ਕਲਗੀਧਰ ਪਿਤਾ ਪੰਥ ਦੇ ਬਾਨੀ ਅੰਮ੍ਰਿਤ ਕੇ ਦਾਤੇ ਸਤਿਗੁਰੂ ਰਾਤ ਲੰਘੀ ਚਮਕੌਰ ਦੀ ਗੜ੍ਹੀ ਅੰਦਰ ਪਿਆਰੇ ਭਾਈ ਦਇਆ ਸਿੰਘ ਜੀ ਪੰਜ ਸਿੰਘਾਂ ਦੇ ਨਾਲ ਭਾਈ ਸੰਤ ਸਿੰਘ, ਭਾਈ ਸੰਗਤ ਸਿੰਘ ਜੀ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਹੋਣਾਂ ਨੇ ਮਹਾਰਾਜ ਜੀਆਂ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਜੀ, ਖਾਲਸਾ ਪੰਥ ਤੁਹਾਡਾ ਸਾਜਿਆ ਹੋਇਆ ਹੈ। ਔਰ ਆਪ ਜੀ ਨੇ ਕਿਹਾ ਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰਉ ਨਿਵਾਸ। ਖਾਲਸੇ ਦੇ ਵਿੱਚ ਆਪ ਜੀ ਦਾ ਨਿਵਾਸਾ ਹੈ। ਪੰਥ ਦਾ ਹੁਕਮ ਹੈ ਕਿ ਆਪ ਜੀ ਇਹ ਗੜ੍ਹੀ ਜਿਹੜੀ ਹੈ ਛੱਡ ਕਰਕੇ ਚਲੇ ਜਾਓ। ਪੰਥ ਦਾ ਹੁਕਮ ਮੰਨਦਿਆਂ ਹੋਇਆਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਕਿਉਂਕਿ ਸਤਿਗੁਰੂ ਜੀ ਬਚਨ ਕਰਦੇ ਹਨ ਕਿ ਕੱਲ੍ਹ ਨੂੰ ਅਸੀਂ ਆਪ ਜੰਗ ਦੇ ਮੈਦਾਨ ਵਿੱਚ ਉਤਰਾਂਗੇ। ਸਿੰਘ ਜਾਣਦੇ ਹਨ, ਔਰ ਇਸ ਕਰਕੇ ਜਦੋਂ ਸਿੰਘਾਂ ਨੇ ਸਲਾਹ ਕੀਤੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੂੰ ਪੰਜਾਂ ਦੇ ਰੂਪ ਵਿੱਚ ਪੰਜਾਂ ਦਾ ਹੁਕਮ ਜਿਹੜਾ ਸੀ ਉਹ ਹੁਕਮ ਨੂੰ ਮੰਨਦਿਆਂ ਹੋਏ ਮੇਰੀ ਰੂਹ ਉਸ ਮੌਤ ਨੂੰ ਲੋਚਦੀ ਰਹੀ, ਪਰ ਮੈਂ ਹੁਕਮ ਬਜਾ ਕੇ ਆ ਗਿਆ। ਲੋਕੀ ਕਹਿਣਗੇ, ਕਹਿਣ ਦੇ ਲੱਖ ਵਾਰੀ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ। ਇਹ ਵੀ ਰਤਾ ਪਰਵਾਹ ਨਹੀਂ ਜੱਗ ਸਾਰਾ ਕਿ ਮੈਨੂੰ ਜੰਗ ਦਾ ਚੋਰ ਸਮਝੇ, ਪਰ ਇਹ ਨਾ ਸੁਣਾ ਕਿ ਗੁਰੂ ਗੋਬਿੰਦ ਸਿੰਘ ਨੇ ਸਿੱਖ ਹੋਰ ਸਮਝੇ, ਪੁੱਤ ਹੋਰ ਸਮਝੇ। ਦੁਨੀਆ ਦੇ ਵਿੱਚੋਂ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਸਿੱਖਾਂ ਨੂੰ ਹੋਰ ਨਜ਼ਰੀਏ ਨਾਲ ਦੇਖਿਆ ਔਰ ਆਪਣੇ ਪੁੱਤਰਾਂ ਨੂੰ ਹੋਰ ਨਜ਼ਰੀਏ ਨਾਲ ਦੇਖਿਆ। ਜਿੱਥੇ ਜੰਗ ਦੇ ਮੈਦਾਨ ਵਿੱਚ ਸਤਿਗੁਰਾਂ ਦੇ ਤਿੰਨ ਪਿਆਰੇ ਦੁਸ਼ਮਣ ਦੀ ਫੌਜ ਵਿੱਚ ਸਾਹਮਣੇ ਲੜ ਕੇ ਸ਼ਹੀਦ ਹੋਏ, ਉੱਥੇ ਮਹਾਰਾਜੀਆਂ ਦੇ ਦੋ ਵੱਡੇ ਸਾਹਿਬਜ਼ਾਦੇ ਦੂਰ ਤੱਕ ਲੜਦਿਆਂ ਹੋਇਆਂ, ਵੈਰੀ ਨੂੰ ਚੀਰਦਿਆਂ ਹੋਇਆਂ ਮੈਦਾਨੇ ਜੰਗ ਵਿੱਚ ਜਾ ਕਰਕੇ ਸ਼ਹਾਦਤ ਦਾ ਜਾਮ ਪੀਤਾ। ਨਾ ਰਾਜੋ ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ਿੰਦੈ ਐਸ਼ੋ ਅਰਸ। ਉਹ ਬਖਸ਼ਿਸ਼ ਜਿਹੜੀ ਖੁਦਾ ਦੀ ਲੈ ਕਰਕੇ ਭਾਵੇਂ ਕੋਲ ਕੁਝ ਵੀ ਨਹੀਂ ਹੈ। ਇੱਥੇ ਮਹਾਰਾਜੀਆਂ ਨੇ ਆਪਣੀ ਕਲਗੀ ਭਾਈ ਸੰਗਤ ਸਿੰਘ ਦੇ ਸੀਸ ਤੇ ਸਜਾਉਂਦਿਆਂ ਹੋਇਆਂ ਆਪਣੇ ਹੱਥੀਂ ਦਸਤਾਰ ਜਿਹੜੀ ਹੈ ਭਾਈ ਸੰਗਤ ਸਿੰਘ ਦੇ ਸੀਸ ਤੇ ਸਜਾਈ ਹੈ, ਕਲਗੀ ਸਗਾਈ ਸਜਾਈ ਔਰ ਆਪਣਾ ਚੋਲਾ ਜਿਹੜਾ ਹੈ, ਆਪਣੀ ਪੋਸ਼ਾਕ ਭਾਈ ਸੰਗਤ ਸਿੰਘ ਨੂੰ ਪਹਿਨਾਉਂਦਿਆਂ ਹੋਇਆਂ ਮਹਾਰਾਜ ਜੀਆਂ ਨੇ ਹੁਕਮ ਕੀਤਾ, ਉੱਪਰ ਮਮਟੀ ਦੇ ਵਿੱਚ ਸਵੇਰ ਹੁੰਦਿਆਂ ਤੁਸੀਂ ਬਹਿ ਜਾਣਾ। ਕਿੰਨੇ ਕੁ ਤੀਰ ਜਿਹੜੇ ਸਨ ਅੱਜ ਦੇ ਦਿਨ ਭਾਈ ਸੰਗਤ ਸਿੰਘ ਜੀ, ਭਾਈ ਸੰਤ ਸਿੰਘ ਜੀ ਦੁਸ਼ਮਣ ਦੀਆਂ ਫੌਜਾਂ ਤੇ ਚਲਾਉਂਦੇ, ਔਰ ਉਹਨਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਹੁਕਮ, ਸਤਿਗੁਰਾਂ ਦਾ ਥਾਪੜਾ, ਸਤਿਗੁਰਾਂ ਦੀ ਬਖਸ਼ਿਸ਼ ਲੈ ਕਰਕੇ ਪੂਰੇ ਦਿਨ ਤੱਕ ਵੈਰੀ ਦਲ ਦਾ ਜਿਹੜਾ ਸੀ ਉਹ ਮੁਕਾਬਲਾ ਕੀਤਾ। ਆਖਰ ਨੂੰ ਗੜ੍ਹੀ ਤੋਂ ਬਾਹਰ ਆ ਕਰਕੇ ਦੁਸ਼ਮਣ ਦੀਆਂ ਫੌਜਾਂ ਦੇ ਵਿੱਚ ਜਾ ਕਰਕੇ ਮੈਦਾਨੇ ਜੰਗ ਵਿੱਚ ਸ਼ਹਾਦਤ ਦਾ ਜਾਮ ਪੀਤਾ। ਅੱਜ ਦੇ ਦਿਨ ਇਹ ਸੂਰਮੇ ਜਿਹੜੇ ਸਨ ਮੈਦਾਨੇ ਜੰਗ ਵਿੱਚ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤਿੰਨ ਸਿੰਘਾਂ ਨੂੰ ਦਿਸ਼ਾ ਨਿਰਦੇਸ਼ ਕਰਕੇ ਤਾਰੇ ਦੀ ਲੋ ਦੇਖਦਿਆਂ ਹੋਇਆਂ, ਤਾਰੇ ਦੀ ਸੇਧ ਲੈ ਕਰਕੇ, ਜੇ ਅਸੀਂ ਵਿਛੜ ਜਾਈਏ ਸਾਡੇ ਪਿੱਛੇ ਪਿੱਛੇ ਤੁਰੇ ਆਓ। ਔਰ ਸਤਿਗੁਰੂ ਜੀ ਦਿਨ ਚੜ੍ਹਦਿਆਂ ਪਹੁ ਫੁੱਟੀ ਹੈ, ਕੀੜੀ ਪਿੰਡ ਵਿਖੇ ਪਹੁੰਚੇ ਹਨ, ਕਿਉਂਕਿ ਸਾਰਾ ਇਲਾਕਾ ਜਿਹੜਾ ਸੀ ਇਹ ਤੁਰਕਾਂ ਦਾ ਸੀ, ਗੁੱਜਰਾਂ ਰੰਗੜਾਂ ਦਾ ਸੀ, ਔਰ ਇਹ ਲੋਕ ਜਿਹੜੇ ਸਨ ਪਹਾੜੀ ਰਾਜਿਆਂ ਦੇ ਪਾਸ ਵਿਕੇ ਹੋਏ ਸਨ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੂੰ ਗ੍ਰਿਫਤਾਰ ਕਰਨ ਵਾਸਤੇ ਜਿੱਥੇ ਫੌਜਾਂ ਆਸੇ-ਪਾਸੇ ਫਿਰਦੀਆਂ ਔਰ ਇਹ ਜਿਹੜੇ ਹਨ ਇਹ ਸੂਹ ਰੱਖਦੇ ਕਿ ਪਤਾ ਲੱਗੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਬਾਰੇ ਅਸੀਂ ਇਨਾਮ ਲਈਏ। ਜਦੋਂ ਦਿਨ ਪਹੁ ਫੁਟਾਲਾ ਹੋਇਆ ਤੋ ਅਲਫੂ ਤੇ ਗਾਮੂ ਦੋ ਗੁੱਜਰ ਜਿਹੜੇ ਸਨ ਮੱਝਾਂ ਚਾਰਦੇ, ਉਹਨਾਂ ਨੇ ਦੇਖਿਆ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੰਗੇ ਪੈਰੀਂ ਸਤਿਗੁਰੂ ਜੀ ਜਾ ਰਹੇ, ਹੱਥ ਦੇ ਵਿੱਚ ਤੇਗ ਮਹਾਰਾਜੀਆਂ ਦੇ, ਔਰ ਇਹਨਾਂ ਨੇ ਰੌਲਾ ਪਾਉਣਾ ਸ਼ੁਰੂ ਕੀਤਾ ਕਿ ਗੁਰੂ ਗੋਬਿੰਦ ਸਿੰਘ ਜੀ ਜਾ ਰਹੇ ਹਨ। ਮਹਾਰਾਜਿਆਂ ਨੇ ਖੀਸੇ ਦੇ ਵਿੱਚੋਂ ਪੰਜ ਪੰਜ ਮੋਹਰਾਂ ਜਿਹੜੀਆਂ ਸੀ ਦੋਨਾਂ ਨੂੰ ਦਿੱਤੀਆਂ। ਮੋਹਰਾਂ ਲੈ ਕਰਕੇ ਇਹ ਦੋਨੋਂ ਫੇਰ ਵੀ ਰੌਲਾ ਪਾਉਣ ਲੱਗੇ। ਸਤਿਗੁਰਾਂ ਨੇ ਫਿਰ ਤੇਗ ਦੇ ਦੁਆਰਾ ਦੋਨਾਂ ਦੀਆਂ ਗਰਦਨਾਂ ਜਿਹੜੀਆਂ ਸੀ ਧੜ ਦੇ ਨਾਲੋਂ ਅਲੱਗ ਕਰ ਦਿੱਤੀਆਂ। ਮਹਾਰਾਜ ਜੀ ਮਾਛੀਵਾੜੇ ਦੇ ਜੰਗਲ ਵਿੱਚ ਪਹੁੰਚੇ ਹਨ। ਗੁਲਾਬੇ ਪੰਜਾਬੇ ਮਸੰਦ ਦਾ ਖੂਹ ਹੈ, ਖੂਹ ਤੋਂ ਟਿੰਡ ਮਹਾਰਾਜੀਆਂ ਨੇ ਖੋਲ੍ਹੀ ਹੈ, ਜਲ ਛਕਿਆ ਹੈ। ਔਰ ਸਤਿਗੁਰੂ ਜੀ ਉਸੇ ਟਿੰਡ ਨੂੰ ਸਿਰਹਾਣੇ ਰੱਖ ਕਰਕੇ ਮਹਾਰਾਜ ਜੀ ਲੰਮੇ ਪੈ ਗਏ ਬਾਗ ਦੇ ਵਿੱਚ, ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਸ਼ੁਕਰਾਨਾ ਕਰਦੇ।
ਅੱਜ ਭਾਵੇਂ ਗੁਰੂ ਸਾਹਿਬ ਜੀ ਨੇ ਸਾਰਾ ਕੁਝ ਛੱਡ ਦਿੱਤਾ, ਪਰ ਕੋਲ ਕੀ ਹੈ? ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਉਹ ਵਡਮੁੱਲੀ ਦਾਤ ਜਿਹੜੀ ਸਿੱਖਿਆ ਸਤਿਗੁਰੂ ਜੀ ਸਾਨੂੰ ਦੇ ਕੇ ਗਏ। ਭਾਵੇਂ ਕਿੱਡਾ ਵੀ ਦੁੱਖ ਆਏ, ਪਰ ਹਿਰਦੇ ਅੰਦਰੋਂ ਪਰਮੇਸ਼ਰ ਦਾ ਨਾਮ ਜਿਹੜਾ ਹੈ ਉਹ ਨਹੀਂ ਭੁਲਾਉਂਦਾ। ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ। ਜਿਸ ਛਪਰੀ ਦੇ ਵਿੱਚ ਬੈਠਿਆਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਸ਼ੁਕਰਾਨਾ ਹੋਵੇ, ਕਹਿਣ ਲੱਗੇ ਉਹ ਭਲੀ ਹੈ। ਕਿਤ ਹੀ ਕਾਮ ਨਾ ਧੌਲ ਹਰ ਜਿਤ ਹਰ ਬਿਸਰਾਏ। ਵੱਡੇ ਵੱਡੇ ਧੌਲਰ ਮਹਿਲ ਮੁਨਾਰੇ ਜਿਹੜੇ ਹਨ ਕਿਸੇ ਕੰਮ ਦੇ ਨਹੀਂ, ਜਿੱਥੇ ਬੈਠਿਆਂ ਹਰੀ ਵਾਹਿਗੁਰੂ ਪਰਮੇਸ਼ਰ ਦੀ ਯਾਦ ਜਿਹੜੀ ਹੈ ਜੀਵ ਨੂੰ ਵਿਸਰ ਜਾਏ। ਗੜ੍ਹੀ ਵਿੱਚ ਬੈਠੇ ਉੱਚੀ ਬੰਤੀ ਤੇ ਹੈ ਤੂੰ ਹੀ ਤੂੰ, ਤੂੰ ਹੀ ਤੂੰ, ਮੂੰਹ ਸੇ ਨਿਕਲਤਾ ਵਾਹਿਗੁਰੂ ਵਾਹਿਗੁਰੂ ਹੈ ਮੂੰਹ ਸੇ ਨਿਕਲਤਾ। ਉੱਥੇ ਵੀ ਮਹਾਰਾਜੀਆਂ ਦੀ ਆਵਾਜ਼ ਜਿਹੜੀ ਹੈ ਤੂੰ ਹੀ ਤੂੰ ਹੀ ਦੀ ਆਵਾਜ਼ ਆ ਰਹੀ ਹੈ। ਸ੍ਰੀ ਪਾਉਂਟਾ ਸਾਹਿਬ ਉੱਥੇ ਸੁੱਖ ਆਰਾਮ ਹੈ, ਮਹਾਰਾਜ ਜੀ ਜਮਨਾ ਦੇ ਕਿਨਾਰੇ ਬੈਠੇ, ਉੱਥੇ ਵੀ ਤੂੰ ਹੀ ਤੂੰ ਹੀ ਦੀ ਆਵਾਜ਼ ਹੈ। ਕਿੰਨੇ ਵਾਰ ਮਹਾਰਾਜੀਆਂ ਦੇ ਮੁਖ ਤੋਂ ਤੂੰ ਹੀ ਤੂੰ ਹੀ ਜਿਹੜਾ ਸੀ ਉਹ ਉਚਾਰਨ ਹੋਇਆ। ਪਿਆਰੇ ਭਾਈ ਮਨੀ ਸਿੰਘ ਜੀ ਲਿਖੀ ਜਾਂਦੇ, ਕਹਿਣ ਲੱਗੇ ਮਹਾਰਾਜ ਤਾਂ ਬਹੁਤ ਵਾਰੀ ਉਚਾਰਨ ਹੋ ਗਿਆ। ਸਤਿਗੁਰੂ ਜੀ ਕਹਿੰਦੇ ਫਿਰ ਸੋਲਾਂ ਵਾਰੀ ਜਿਹੜਾ ਹੈ ਉਹ ਰੱਖ ਲੈਣਾ ਕਰੋ। ਸੋਲਾਂ ਵਾਰੀ ਜਿਹੜਾ ਹੈ ਤੂੰ ਹੀ ਤੂੰ ਹੀ ਦਾ ਉਚਾਰਨ ਜਿਹੜਾ ਸੀ ਭਾਈ ਮਨੀ ਸਿੰਘ ਨੇ ਲਿਖ ਦਿੱਤਾ ਹੈ। ਵਾਹਿਗੁਰੂ ਵਾਹਿਗੁਰੂ ਹੈ ਮੂੰਹ ਸੇ ਨਿਕਲਤਾ, ਮੁਖੋਂ ਵਾਹਿਗੁਰੂ ਵਾਹਿਗੁਰੂ ਦਾ ਆਲਾਪ। ਅੱਜ ਜਾਮਾ ਸਾਰਾ ਲੀਰੋ ਲੀਰ ਹੈ, ਪੈਰਾਂ ਦੇ ਵਿੱਚ ਕੰਡੇ ਚੁਭੇ ਹੋਏ, ਛਾਲੇ ਹੋਏ ਹੋਏ, ਬਸਤਰਾਂ ਨੂੰ ਖੂਨ ਜਿਹੜਾ ਹੈ ਉਹ ਲੱਗਿਆ ਹੋਇਆ, ਮਹਾਰਾਜੀਆਂ ਦੀ ਨੰਗੀ ਤੇਗ। ਪਰਮੇਸ਼ਰ ਦੇ ਸ਼ੁਕਰਾਨੇ ਦੇ ਵਿੱਚ ਮਹਾਰਾਜ ਜੀ ਕੀ ਗਾ ਰਹੇ? ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਤੇਰੇ ਤੋਂ ਬਿਨਾਂ, ਕਹਿਣ ਲੱਗੇ ਰਜਾਈਆਂ ਦਾ ਓਢਣਾ ਜਿਹੜਾ ਹੈ ਇਸ ਤਰ੍ਹਾਂ ਜਿਵੇਂ ਨਾਗਾਂ ਦੇ ਨਾਲ ਜੀਵ ਜਿਹੜਾ ਹੈ ਉਹ ਸੁੱਤਾ ਪਿਆ ਹੋਵੇ, ਕਿਉਂਕਿ ਜੇ ਤੇਰੀ ਯਾਦ ਨਹੀਂ ਹੈ, ਕੋਲ ਮਖਮਲੀ ਸੇਜਾ ਹੈ, ਸੁੰਦਰ ਰਜਾਈਆਂ ਹਨ, ਉਹਦੇ ਵਿੱਚ ਬੈਠਾ ਜੇ ਪਰਮੇਸ਼ਰ ਦੀ ਯਾਦ ਨਹੀਂ ਆ ਰਹੀ ਤਾਂ ਫਿਰ ਇਸ ਤਰ੍ਹਾਂ ਹੈ ਜਿਵੇਂ ਨਾਗਾਂ ਦੀ ਸੇਜ ਤੇ ਸੁੱਤਾ ਹੋਵੇ। ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਕੋਲ ਸੁਰਾਹੀ ਭਰੀ ਪਈ ਹੈ, ਕਿੰਨੇ ਰਸਾਂ ਦੇ ਜਿਹੜੇ ਨੇ ਚਸਕੇ ਲੈ ਰਿਹਾ ਹੈ ਜੀਵ, ਪਰ ਹਿਰਦੇ ਅੰਦਰ ਪਰਮੇਸ਼ਰ ਦੀ ਯਾਦ ਨਹੀਂ। ਇੰਨਾ ਦੁੱਖ ਜਿਹੜਾ ਸਹਿਣਾ ਪੈਂਦਾ, ਜਿਵੇਂ ਕਸਾਈਆਂ ਦਾ ਬਿੰਗ ਜਿਹੜਾ ਹੈ ਉਹ ਬੱਕਰਾ ਸਹਿੰਦਾ ਹੈ, ਪਸ਼ੂ ਸਹਿੰਦਾ ਹੈ। ਕਸਾਈ ਬਿੰਗ ਮਾਰ ਕੇ ਉਹਨੂੰ ਹਲਾਲ ਕਰਦੇ। ਕਹਿਣ ਲੱਗੇ ਜਿਹਨੇ ਇੰਨੇ ਸੁੱਖ ਆਰਾਮ ਪ੍ਰਾਪਤ ਕਰਕੇ ਪਰਮੇਸ਼ਰ ਦੀ ਭਗਤੀ ਨਹੀਂ ਕੀਤੀ, ਉਹਨੂੰ ਫਿਰ ਇਸ ਤਰ੍ਹਾਂ ਜਿਹੜੇ ਹਨ ਉਹ ਦੁੱਖ ਸਹਿਣੇ ਪੈਂਦੇ ਹਨ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਇੱਥੇ ਸੱਥਰ ਥੱਲੇ ਭਾਵੇਂ ਪਏ ਆ, ਪਰ ਅੰਦਰ ਪ੍ਰੀਤ ਹੈ, ਆਪਣੇ ਯਾਰ ਸੁਆਮੀ ਦੀ ਪ੍ਰੀਤ ਵਸੀ ਹੋਈ। ਇਸ ਕਰਕੇ ਉੱਥੇ ਖੇੜਿਆਂ ਦੇ ਰਹਿਣਾ ਭੱਠ ਹੈ, ਉੱਥੇ ਤਪਸ਼ ਲੱਗਦੀ ਹੈ, ਕਿਉਂਕਿ ਉੱਥੇ ਸੁਆਮੀ ਦੀ ਯਾਦ ਨਹੀਂ। ਜਿੱਥੇ ਸੁਆਮੀ ਦੀ ਯਾਦ ਹੈ, ਉੱਥੇ ਭਾਵੇਂ ਪ੍ਰਾਣੀ ਕਿਤੇ ਵੀ ਬੈਠਾ ਹੋਵੇ, ਜੀਵ ਕਿੱਥੇ ਵੀ, ਉੱਥੇ ਸੁੱਖ ਹੈ, ਉੱਥੇ ਆਰਾਮ ਹੈ, ਉੱਥੇ ਆਨੰਦ ਹੈ। ਇਹ ਮਾਲਕ ਦੀ ਪ੍ਰੀਤ। ਰਾਹੀ ਕੋਈ ਵੀ ਪ੍ਰੀਤ ਦੀਆਂ ਮੰਜ਼ਲਾਂ ਦਾ ਪੈਂਡਾ ਇੰਜ ਮੁਕਾਮਦਿਆਂ ਦੇਖਿਆ ਨਹੀਂ। ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ, ਗੀਤ ਖੁਸ਼ੀ ਦੇ ਗਾਉਂਦਿਆਂ ਦੇਖਿਆ ਨਹੀਂ। ਪਿਤਾ ਕੋਈ ਵੀ ਪੁੱਤ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਉਂਦਿਆਂ ਦੇਖਿਆ ਨਹੀਂ। ਐਸਾ ਕੋਈ ਪਿਤਾ ਦੁਨੀਆ ਦੇ ਉੱਤੇ ਜਿਹੜਾ ਜੈਕਾਰੇ ਗਜਾਉਂਦਾ ਹੋਵੇ, ਜਦੋਂ ਸਾਹਮਣੇ ਅਜੀਤ ਸਿੰਘ ਤਿੰਨ ਸੌ ਬਾਨਵੇਂ ਜ਼ਖਮ ਜਿਹਦੇ ਹਨ, ਸਰੀਰ ਛਲਣੀ ਛਲਣੀ ਹੋ ਗਿਆ ਹੋਵੇ, ਔਰ ਜਾ ਕੇ ਦੁਸ਼ਮਣ ਦੇ ਸਾਹਮਣੇ ਸਨਮੁਖ ਹੋ ਕਰਕੇ ਜੂਝਦਿਆਂ ਸ਼ਹਾਦਤ ਦਾ ਜਾਮ ਪੀਤਾ ਹੋਵੇ ਦੋ ਪੁੱਤਰਾਂ ਨੇ, ਔਰ ਪਿਤਾ ਉੱਚੇ ਚੜ੍ਹ ਕੇ ਜੈਕਾਰੇ ਗਜਾਉਂਦਾ ਹੋਵੇ। ਕਹਿਣ ਲੱਗੇ ਇਸ ਤਰ੍ਹਾਂ ਜਹਾਨ ਦੇ ਅੰਦਰ ਪਹਿਲੇ ਸਮਿਆਂ ਦੇ ਅੰਦਰ ਇਹ ਇਤਿਹਾਸ ਵੱਖਰਾ ਸੀ, ਨਵੀਂ ਪਿਰਤ ਸੀ, ਐਸਾ ਪਹਿਲਾਂ ਕਦੇ ਹੋਇਆ ਨਹੀਂ ਹੈ ਔਰ ਨਾ ਹੀ ਕਦੇ ਹੋਣਾ ਹੈ, ਜਿਹੜਾ ਚਮਕੌਰ ਦੀ ਧਰਤੀ ਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਇਹ ਮਹਾਨ ਕੌਤਕ ਚੋਜ ਜਿਹੜਾ ਹੈ ਮਹਾਰਾਜ ਜੀ ਨੇ, ਕਿਉਂਕਿ ਚੋਜੀ ਪ੍ਰੀਤਮ ਹਨ ਸਤਿਗੁਰੂ, ਇਹ ਮਹਾਨ ਕੌਤਕ ਸਤਿਗੁਰਾਂ ਨੇ ਵਰਤਾਇਆ। ਮੋਹ ਦੀਆਂ ਤੰਦਾਂ ਨੂੰ ਤੋੜਦਿਆਂ ਹੋਏ ਇੱਕ ਉਹ ਹੈ, ਪੰਕਜ ਮੋਹ ਪਗ ਨਹੀਂ ਚਾਲੇ, ਹਮ ਦੇਖਾਂ ਤਹ ਡੂਬੀਅਲੇ। ਮੋਹ ਦੇ ਚਿੱਕੜ ਵਿੱਚ ਜੀਵ ਡੁੱਬ ਜਾਂਦਾ, ਨਹੀਂ ਤੁਰਿਆ ਜਾਂਦਾ। ਕੋਈ ਨਸ਼ਾ ਵੇਚਦਾ, ਮੋਹ ਦੇ ਲਾਲਚ ਵਿੱਚ ਹੋ ਕਰਕੇ ਵੇਚਦਾ ਵੀ ਮੇਰੇ ਘਰ-ਬਾਰ ਮਹਿਲ ਮੁਨਾਰੇ ਬਣਨਗੇ। ਦੂਸਰਿਆਂ ਦੇ ਪੁੱਤਾਂ ਨੂੰ ਮਾਰ ਕੇ ਮੋਹ ਵਸ ਹੋ ਕਰਕੇ, ਮਾਇਆ ਦੇ ਲਾਲਚ ਦੇ ਵਿੱਚ, ਲੋਭ ਵਿੱਚ ਹੋ ਕਰਕੇ ਨਸ਼ਾ ਜਿਹੜਾ ਹੈ ਉਹ ਵੇਚਦਾ।
ਮੇਰੇ ਮਹਿਲ ਮੁਨਾਰੀਆਂ, ਪਰ ਅਖੀਰਲੇ ਸਮੇਂ ਕਿੱਥੇ ਜਾਏਗਾ, ਕਿਉਂਕਿ ਦੁੱਖ ਭੋਗਣਾ ਪਏਗਾ। ਇਸ ਕਰਕੇ ਉਹ ਮੋਹ ਦੀਆਂ ਤੰਦਾਂ ਨੂੰ ਤੋੜਦਿਆਂ ਹੋਏ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਐਸੇ ਪੂਰਨੇ ਪਾ ਕਰਕੇ ਗਏ। ਅੰਦਰ ਕੀ ਹੈ? ਪ੍ਰੀਤਮ ਦੀ ਯਾਦ, ਸੁਆਮੀ ਦਾ ਆਨੰਦ ਜਿਹੜਾ ਹੈ ਉਹ ਹਿਰਦੇ ਅੰਦਰ, ਕਿਉਂਕਿ ਉਹ ਨਹੀਂ ਖੋਹ ਸਕੀ ਦਸ ਲੱਖ ਦੀ ਫੌਜ ਜਿਹੜੀ ਹੈ, ਕਿਉਂਕਿ ਮਾਲਕ ਦਾ ਅੰਦਰ ਸੁੱਖ ਸੀ, ਉਹ ਮਾਲਕ ਦੀ ਪ੍ਰੀਤ ਸੀ। ਸਰਬ ਲੋਹ ਦੀ ਰੱਛਿਆ ਹਮਨੈ, ਅਕਾਲ ਪੁਰਖ ਕੀ ਰੱਛਿਆ ਹਮਨੈ, ਸਰਬ ਲੋਹ ਦੀ ਰੱਛਿਆ ਹਮਨੈ, ਸਰਬ ਕਾਲ ਜੀ ਦੀ ਰੱਛਿਆ ਹਮਨੈ, ਸਰਬ ਲੋਹ ਜੀ ਦੀ ਸਦਿਆ ਰੱਛਿਆ ਹਮਨੈ। ਉਹ ਰੱਛਿਆ ਲੈ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲੇ ਹਨ। ਔਰ ਮਹਾਰਾਜ ਜੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਸ਼ੁਕਰਾਨਾ ਕਰਦੇ। ਇੱਥੇ ਕੋਈ ਉਲਾਮਾ ਨਹੀਂ ਹੈ, ਭਾਵੇਂ ਕੁਝ ਵੀ ਨਹੀਂ ਬਚਿਆ, ਸਾਰਾ ਸਰਬੰਸ ਮਹਾਰਾਜ ਜੀਆਂ ਨੇ ਵਾਰ ਦਿੱਤਾ, ਇਕੱਲੇ ਪਏ ਹਨ, ਪਰ ਹਿਰਦੇ ਅੰਦਰ ਸੁਆਮੀ ਦੀ ਪ੍ਰੀਤ ਹੈ। ਗੱਲਾਂ ਉਹਦੇ ਨਾਲ ਹੋ ਰਹੀਆਂ ਹਨ, ਉਸ ਪ੍ਰੇਮ ਰਸ ਦੇ ਵਿੱਚ ਭਿੱਜੇ ਹੋਏ। ਔਰ ਜਦੋਂ ਨੌਕਰ ਨੇ ਦੇਖਿਆ ਪੰਜਾਬੇ ਦੇ ਨੇ, ਇਹ ਤਾਂ ਲੱਗਦਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਹੋ। ਗਿਆ ਘਰੇ ਜਾ ਕੇ ਗੁਲਾਬੇ ਪੰਜਾਬੇ ਨੂੰ ਬੁਲਾ ਕਰਕੇ ਲੈ ਕੇ ਆਇਆ। ਇਹਨੇ ਨੂੰ ਸਤਿਗੁਰਾਂ ਦੇ ਪਿਆਰੇ ਮਹਾਰਾਜੀਆਂ ਦੇ ਅੰਗੂਠੇ ਦੇ ਵਿੱਚ ਗੁਲਸ਼ਤਰਾਣ ਪਾਇਆ ਹੋਇਆ, ਉਹਦੇ ਉੱਪਰ ਨਗ ਜਿਹੜਾ ਹੈ ਉਹ ਚਮਕਦਾ ਹੈ। ਜਦੋਂ ਦਿਨ ਚੜ੍ਹਿਆ, ਸੂਰਜ ਦੀਆਂ ਕਿਰਨਾਂ ਜਿਹੜੀਆਂ ਹਨ ਉਹ ਗੁਲਸ਼ਤਰਾਣ ਤੇ ਪੈ ਰਹੀਆਂ, ਤੋ ਚਮਕ ਜਿਹੜੀ ਸੀ ਦੇਖੀ ਪਿਆਰੇ ਭਾਈ ਦਇਆ ਸਿੰਘ, ਤਿੰਨੇ ਸਿੰਘ ਆ ਗਏ। ਦੇਖਿਆ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜੀਆਂ ਦੇ ਪੈਰਾਂ ਵਿੱਚ ਛਾਲੇ ਹਨ, ਜਾਮਾ ਲੀਰੋ ਲੀਰ ਹੈ। ਦੇਖ ਕਰਕੇ ਸਤਿਗੁਰਾਂ ਦੇ ਪਿਆਰੇ ਜਿਹੜੇ ਹਨ ਮਹਾਰਾਜੀਆਂ ਨੂੰ ਮੋਢਾ ਦਿੱਤਾ। ਭਾਈ ਮਾਨ ਸਿੰਘ ਹੁਣਾਂ ਨੇ ਚਵੱਚੇ ਦੇ ਕੋਲ ਲੈ ਕਰਕੇ ਆਏ। ਸਤਿਗੁਰਾਂ ਨੇ ਇੱਥੇ ਪੰਜ ਇਸ਼ਨਾਨਾ ਕੀਤਾ ਹੈ। ਗਰਮ ਦੁੱਧ ਜਿਹੜਾ ਸੀ ਉਹ ਕਰਕੇ ਲਿਆਇਆ ਗੁਲਾਬਾ, ਇੱਥੇ ਸਿੰਘਾਂ ਨੂੰ ਛਕਾਇਆ ਔਰ ਮਹਾਰਾਜੀਆਂ ਨੂੰ ਘਰੇ ਲੈ ਕੇ ਗਿਆ। ਅੱਜ ਦਾ ਦਿਨ ਜਿਹੜਾ ਹੈ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜੀਆਂ ਨੇ ਪੰਜਾਬੇ ਦੇ ਘਰੇ ਚੁਬਾਰੇ ਦੇ ਵਿੱਚ ਮਹਾਰਾਜ ਜੀ ਬੈਠੇ ਹਨ। ਇੱਥੇ ਆਏ ਕਾਹਦੇ ਵਾਸਤੇ ਨੇ? ਕਿਉਂਕਿ ਸਤਿਗੁਰੂ ਜੀ ਤਾਂ ਜਾਣਦੇ ਗੁਲਾਬੇ ਪੰਜਾਬੇ ਦਾ ਜਿਹੜਾ ਹਿਰਦਾ ਹੈ ਉਹ ਤੁਰਕ ਫੌਜਾਂ ਤੋਂ ਡਰਨ ਵਾਲੇ ਹਨ। ਕੁਝ ਸਮਾਂ ਤਾਂ ਮਹਾਰਾਜੀਆਂ ਨੂੰ ਇੱਥੇ ਰੱਖ ਸਕਦੇ, ਪਰ ਘਬਰਾਉਂਦੇ ਨੇ ਕਿ ਜੇ ਫੌਜਾਂ ਨੂੰ ਪਤਾ ਲੱਗ ਗਿਆ ਉਹਨਾਂ ਨੇ ਸਾਨੂੰ ਆ ਕੇ ਫੜ ਲੈਣਾ ਹੈ। ਉੱਪਰੋਂ ਉੱਪਰੋਂ ਤਾਂ ਪ੍ਰੀਤ ਹੈ, ਪਰ ਅੰਦਰੋਂ ਇਹਨਾਂ ਦੇ ਘਬਰਾਹਟ ਹੈ। ਪਰ ਸਤਿਗੁਰੂ ਜੀ ਆਏ ਹਨ ਕਿ ਮਾਤਾ ਹਰਦੇਈ ਮਹਾਰਾਜੀਆਂ ਨੂੰ ਬੜਾ ਪ੍ਰੇਮ ਕਰਦੀ ਹੈ। ਆਪਣੇ ਹੱਥੀਂ ਉਹਨੇ ਸੂਤ ਕੱਤ ਕਰਕੇ ਮਹਾਰਾਜੀਆਂ ਦੇ ਵਾਸਤੇ ਬਸਤਰ ਤਿਆਰ ਕੀਤਾ ਹੋਇਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜੀਆਂ ਨੂੰ ਮਨ ਹੀ ਮਨ ਅਰਦਾਸਾਂ ਕਰਦੀ ਕਿ ਸਤਿਗੁਰੂ ਜੀ ਜਦੋਂ ਆਪ ਜੀ ਕਿਤੇ ਇੱਧਰ ਨੂੰ ਆਓ, ਆਹ ਮੇਰੀ ਜਿਹੜੀ ਪ੍ਰੇਮ ਭੇਟਾ ਹੈ ਪ੍ਰਵਾਨ ਕਰਕੇ ਜਾਇਓ, ਇਹ ਲੈ ਕੇ ਜਾਇਓ। ਔਰ ਮਹਾਰਾਜੀਆਂ ਨੇ ਫਿਰ ਗੁਲਾਬੇ ਨੂੰ ਬੁਲਾਇਆ ਕਿ ਨਿਹਾਲੇ ਖੱਤਰੀ ਦੇ ਘਰੇ ਜਾ ਔਰ ਉਹਨੂੰ ਉਹਦੀ ਮਾਤਾ ਹਰਦੇਈ ਨੂੰ ਉਹਨੂੰ ਬੁਲਾ ਕੇ ਲੈ ਕੇ ਆਓ। ਗਿਆ ਉਹਨਾਂ ਦੇ ਘਰੇ, ਨਿਹਾਲੇ ਖੱਤਰੀ ਦਾ ਕੁੰਡਾ ਖੜਕਾਇਆ, ਕਿਹਾ ਕਿ ਤੁਹਾਡੀ ਮਾਤਾ ਨੂੰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਯਾਦ ਕਰਦੇ। ਮਾਤਾ ਨੇ ਉਹ ਪ੍ਰੇਮ ਭੇਟਾ ਲਈ ਹੈ, ਥਾਨ ਜਿਹੜਾ ਸੀ ਆਪਣੇ ਹੱਥੀਂ ਤਿਆਰ ਕੀਤਾ, ਲੈ ਕਰਕੇ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਆਏ। ਮਹਾਰਾਜੀਆਂ ਦੇ ਦਰਸ਼ਨ ਕੀਤੇ, ਨਿਹਾਲ ਹੋ ਗਈ। ਭਾਈ ਨਿਹਾਲੇ ਤੇ ਬਖਸ਼ਿਸ਼ਾਂ ਕੀਤੀਆਂ, ਮਾਤਾ ਹਰਦੇਈ ਤੇ ਸਤਿਗੁਰਾਂ ਨੇ ਬਖਸ਼ਿਸ਼ਾਂ ਕੀਤੀਆਂ। ਔਰ ਸਤਿਗੁਰਾਂ ਨੂੰ ਉਹ ਜਿਹੜਾ ਥਾਨ ਸੀ ਮਹਾਰਾਜੀਆਂ ਨੂੰ ਭੇਟ ਕੀਤਾ ਕਿ ਸਤਿਗੁਰੂ ਜੀ ਆਹ ਮੇਰੀ ਪ੍ਰੇਮ ਭੇਟਾ ਹੈ, ਪ੍ਰਵਾਨ ਕਰੋ। ਜਦੋਂ ਮਹਾਰਾਜ ਜੀ ਚਮਕੌਰ ਸਾਹਿਬ ਵਿਖੇ ਠਹਿਰੇ ਹੋਏ ਸਨ, ਸਤਾਰਾਂ ਸੌ ਤਿੰਨ ਦੇ ਵਿੱਚ ਸਤਿਗੁਰੂ ਜੀ ਜਦੋਂ ਚਮਕੌਰ ਸਾਹਿਬ ਵਿਖੇ ਕੁਰੂਕਸ਼ੇਤਰ ਦਾ ਇੱਧਰ ਦੀ ਯਾਤਰਾ ਕਰਕੇ ਸਤਿਗੁਰੂ ਜੀ ਆਏ, ਤੋ ਇੱਥੇ ਇਸ ਮਾਤਾ ਨੇ ਦਰਸ਼ਨ ਕੀਤੇ ਸੀ ਜਾ ਕੇ ਸਤਿਗੁਰਾਂ ਦੇ। ਅੱਜ ਫੇਰ ਮਹਾਰਾਜ ਜੀ ਉਹ ਪ੍ਰੇਮ ਭੇਟਾ ਲੈਣ ਵਾਸਤੇ ਇੱਥੇ ਪਹੁੰਚੇ ਹਨ। ਕਿਹਾ ਕਿ ਇਹਨੂੰ ਜਿਹੜਾ ਹੈ ਰੰਗ ਦਵਾਉਣਾ ਕਰੋ। ਲਲਾਰੀ ਦੇ ਕੋਲ ਭੇਜਿਆ ਗਿਆ ਉਹ ਜਿਹੜਾ ਬਸਤਰ ਸੀ। ਲਲਾਰੀ ਕਹਿਣ ਲੱਗਿਆ ਵੀ ਮੱਟ ਅਜੇ ਮੈਂ ਪਾਇਆ ਹੋਇਆ, ਇਹ ਤਾਂ ਦੋ ਦਿਨ ਬਾਅਦ ਜਿਹੜਾ ਹੈ ਖੋਲਾਂਗਾ। ਮਹਾਰਾਜ ਜੀ ਕਹਿਣ ਲੱਗੇ, ਭਾਈ ਇਹ ਜਿਹੜਾ ਰੰਗ ਹੈ ਬਸਤਰ ਵਿੱਚ ਪਾਉਣਾ ਕਰ, ਪਰਮੇਸ਼ਰ ਕਿਰਪਾ ਕਰੇਗਾ ਔਰ ਇਹ ਜਿਹੜਾ ਰੰਗ ਹੈ ਪੱਕਾ ਹੋਏਗਾ, ਚੜ੍ਹੇਗਾ। ਸਤਿਗੁਰਾਂ ਦੇ ਬਚਨ ਪਾ ਕਰਕੇ ਲਲਾਰੀ ਨੇ ਜਿਹੜਾ ਸੀ ਉਹ ਬਸਤਰ ਰੰਗਿਆ ਹੈ। ਨੀਲਾ ਜਿਹੜਾ ਬਸਤਰ ਸੀ ਮਹਾਰਾਜੀਆਂ ਦੇ, ਲਲਾਰੀ ਨੇ ਰੰਗ ਕੇ ਦਿੱਤਾ। ਔਰ ਇੱਥੋਂ ਸਤਿਗੁਰੂ ਜੀ ਫਿਰ ਨੀਲਾ ਬਾਣਾ ਜਿਹੜਾ ਹੈ ਮਹਾਰਾਜ ਜੀ ਉੱਚ ਦੇ ਪੀਰ ਬਣ ਕੇ ਗਨੀ ਖਾਂ ਨਬੀ ਖਾਂ ਮਹਾਰਾਜੀਆਂ ਦੀ ਸ਼ਰਨ ਵਿੱਚ ਆਏ। ਦੋਨੋਂ ਸੌਦਾਗਰ ਸਨ, ਸਤਿਗੁਰਾਂ ਦੇ ਨਾਲ ਪ੍ਰੇਮ ਕਰਦੇ, ਘੋੜਿਆਂ ਦਾ ਵਪਾਰ ਕਰਦੇ ਸਨ। ਕਈ ਵਾਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਤਿਗੁਰਾਂ ਦੇ ਦਰਸ਼ਨ ਕੀਤੇ। ਅੱਜ ਜਦੋਂ ਪਤਾ ਲੱਗਿਆ ਸਤਿਗੁਰੂ ਜੀ ਇੱਥੇ ਪਹੁੰਚੇ ਹੋਏ ਹਨ, ਗਨੀ ਖਾਂ ਨਬੀ ਖਾਂ ਮਹਾਰਾਜੀਆਂ ਦੀ ਸੇਵਾ ਵਿੱਚ ਹਾਜ਼ਰ ਹੋਏ। ਜਿਵੇਂ ਸਤਿਗੁਰੂ ਜੀ ਅਗਲਾ ਪੰਧ ਜਿਹੜਾ ਹੈ ਉਹ ਤੈਅ ਕਰਦੇ, ਨਾਲ ਨਾਲ ਆਪਾਂ ਇਤਿਹਾਸ ਸਰਵਣ ਕਰਾਂਗੇ। ਜਗਤ ਮਾਤਾ ਗੁਜਰ ਕੌਰ ਜੀ ਔਰ ਸਾਹਿਬਜ਼ਾਦੇ ਗੰਗੂ ਨੇ ਚੁਗਲੀ ਕੀਤੀ ਆ ਕਰਕੇ, ਇੱਕ ਪਾਸੇ ਚੋਰੀ ਕਰਦਾ ਹੈ ਦੁਸ਼ਟ ਸੀ, ਇੱਕ ਪਾਸੇ ਮਾਇਆ ਦੇ ਲਾਲਚ ਵਸ ਹੋ ਕਰਕੇ ਕਹਿਣ ਲੱਗਿਆ ਤੁਸੀਂ ਮੇਰੇ ਤੇ ਇਲਜ਼ਾਮ ਲਾਇਆ।
ਮੈਂ ਤੁਹਾਡੀ ਸ਼ਿਕਾਇਤ ਕਰਾਂਗਾ, ਤੁਹਾਨੂੰ ਗ੍ਰਿਫਤਾਰ ਕਰਾਵਾਂਗਾ। ਮੋਰਿੰਡੇ ਆਇਆ ਦਿਨ ਚੜ੍ਹਦਿਆਂ ਹੀ ਗਾਨੀ ਖਾਂ ਮਾਨੀ ਖਾਂ ਨੂੰ ਦੱਸਿਆ। ਸਵੇਰੇ ਹੀ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਪਹੁੰਚ ਗਏ। ਮਾਤਾ ਜੀ ਔਰ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕੀਤਾ ਮੋਰਿੰਡੇ ਕੋਤਵਾਲੀ ਦੇ ਵਿੱਚ। ਉਹ ਜਿਹੜੀਆਂ ਸੀਖਾਂ ਹਨ, ਸਲਾਖਾਂ ਹਨ, ਗਵਾਹੀ ਦਿੰਦੀਆਂ ਧੰਨ ਬਾਬਾ ਫਤਿਹ ਸਿੰਘ, ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਮਾਤਾ ਗੁਜਰ ਕੌਰ ਜੀ ਬਿਰਧ ਅਵਸਥਾ ਦੇ ਵਿੱਚ ਅੱਜ ਦੀ ਰਾਤ ਜਿਹੜੀ ਹੈ ਕੋਤਵਾਲੀ ਮੋਰਿੰਡੇ ਵਿਖੇ ਤਿੰਨਾਂ ਨੇ ਬਤੀਤ ਕੀਤੀ। ਜਿੱਥੇ ਜਿੱਥੇ ਪੈਰ ਟਿਕੇ ਹਨ, ਜਿਸ ਰਾਤ ਬਹਿ ਕਰਕੇ ਪਰਮੇਸ਼ਰ ਦੀ ਬੰਦਗੀ ਹੋਈ, ਪਰਮੇਸ਼ਰ ਦਾ ਭਜਨ ਹੋਇਆ, ਉਹ ਥਾਂ ਜਿਹੜੀ ਸੀ ਉਹ ਪੂਜਣ ਯੋਗ ਹੋ ਗਈ। ਲੱਖਾਂ ਦੀ ਤਾਦਾਦ ਦੇ ਵਿੱਚ ਜਾ ਕਰਕੇ ਸੰਗਤਾਂ ਉਸ ਥਾਂ ਨੂੰ ਅੱਜ ਮੱਥਾ ਟੇਕਦੀਆਂ, ਸਿਜਦਾ ਕਰਦੀਆਂ। ਗੰਗੂ ਨੂੰ ਕੌਣ ਪੁੱਛਦਾ ਹੈ? ਕੁੰਮੇ ਮਾਸ਼ਕੀ ਦੀ ਸੰਨ ਜਿਹੜੀ ਸੀ ਉਹ ਪੂਜਣ ਯੋਗ ਹੋ ਗਈ, ਕਿਉਂਕਿ ਉੱਥੇ ਬਹਿ ਕਰਕੇ ਮਾਤਾ ਜੀ ਨੇ ਬੰਦਗੀ ਕੀਤੀ ਹੈ। ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ, ਜਿੱਥੇ ਬਹਿ ਕਰਕੇ ਪਰਮੇਸ਼ਰ ਦੇ ਗੁਣ ਗਾਏ ਗਏ, ਉਹਦੀ ਭਗਤੀ ਹੋ ਗਈ, ਤਾਂ ਉਹ ਥਾਂ ਜਿਹੜੀ ਸੀ ਉਹ ਪੂਜਣ ਯੋਗ ਹੋ ਗਈ। ਅਮਰ ਹੋ ਗਏ ਕੁੰਮਾ ਮਾਸ਼ਕੀ ਜੀ, ਕਰੀਮ ਬਖਸ਼। ਸਤਿਗੁਰਾਂ ਦੀ ਅਪਾਰ ਕਿਰਪਾ ਦੇ ਦੁਆਰਾ ਗੰਗੂ ਨੂੰ ਲਾਹਨਤਾਂ ਪੈਂਦੀਆਂ ਰਹੀਆਂ, ਗੰਗੂ ਦਾ ਘਰ ਜਿਹੜਾ ਸੀ ਉਹ ਪੂਜਣ ਯੋਗ ਹੋ ਗਿਆ। ਉਹ ਥਾਂ ਕੋਤਵਾਲੀ ਜਿਹੜੀ ਸੀ ਸਾਹਿਬਜ਼ਾਦਿਆਂ ਦੇ ਨਾਮ ਹੋ ਗਈ, ਜਿੱਥੇ ਕਦੇ ਗਾਨੀ ਖਾਂ ਮਾਨੀ ਖਾਂ ਹਕੂਮਤ ਕਰਦੇ ਸਨ। ਅੱਜ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀਆਂ ਨੂੰ ਉੱਥੇ ਜਾ ਕਰਕੇ ਦੁਨੀਆ ਸਿਜਦਾ ਕਰਦੀ, ਨਮਸਕਾਰ ਕਰਦੀ। ਭਾਵਨਾ ਵਾਲੇ ਉਹਨਾਂ ਦਾ ਉਹ ਪਿਆਰ, ਉਹਨਾਂ ਦੀ ਉਹ ਬਖਸ਼ਿਸ਼ ਜਿਹੜੀ ਹੈ ਉਹ ਝੋਲੀ ਵਿੱਚ ਪਵਾਉਂਦੇ ਹਨ। ਸਤਿਗੁਰੂ ਜੀ ਰਹਿਮਤ।